ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਤਰਸੇਮ ਲਾਲਾ ਜੀ, ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਯੂਨੀਅਨ ਰਜਿਸਟਰਡ।
ਭਾਜੀ, ਕੀ ਮੈਟਰ ਕੀ ਅੱਜ ਦਾ?
ਮੈਟਰ ਸਾਡਾ ਜੀ ਕੋਈ ਨਵਾਂ ਮੈਟਰ ਨਹੀਂ ਹੈਗਾ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜਦੋਂ ਸੱਤਾ ਵਿੱਚ ਆਮ ਆਦਮੀ ਪਾਰਟੀ ਨਹੀਂ ਆਈ ਸੀ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਜਦੋਂ ਵੀ ਸਾਡੀ ਸਰਕਾਰ ਬਣੇਗੀ, ਆਉਂਦੇ ਸਾਰ ਹੀ ਪਹਿਲਾ ਹਰਾ ਪੈਨ ਪੁਰਾਣੀ ਪੈਨਸ਼ਨ ਬਹਾਲੀ ਲਈ ਸਾਈਨ ਕਰੇਗਾ ਤੇ ਪੁਰਾਣੀ ਪੈਨਸ਼ਨ ਬਹਾਲੀ ਆਉਂਦੇ ਸਾਰ ਹੀ ਲਾਗੂ ਕੀਤੀ ਜਾਵੇਗੀ। ਉਸ ਤੋਂ ਬਾਅਦ 4-5 ਮਹੀਨੇ ਬਾਅਦ ਨੇ ਇੱਕ ਟੁੱਟਾ ਜਿਹਾ ਨੋਟੀਫਿਕੇਸ਼ਨ ਜਾਰੀ ਕੀਤਾ। ਉਸ ਤੋਂ ਬਾਅਦ ਪਤਾ ਨਹੀਂ ਨੋਟੀਫਿਕੇਸ਼ਨ ਕਿੱਥੇ ਗਵਾਚ ਗਿਆ। ਅਸੀਂ ਮਾਨ ਸਾਹਿਬ ਨੂੰ ਇੱਕ ਵਾਅਦਾ ਉਹਨਾਂ ਦਾ ਯਾਦ ਕਰਾਉਣਾ, ਕੋਈ ਨਵੀਂ ਮੰਗ ਨਹੀਂ ਹੈਗੀ। ਇਹ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਪੁਰਾਣੀ ਪੈਨਸ਼ਨ ਬਹਾਲ ਕਰਨੀ ਸਾਡਾ ਫਰਜ਼ ਵਾ, ਕਿਉਂਕਿ ਇੱਕ ਮੁਲਾਜ਼ਮ ਭਰ ਜਵਾਨੀ ਦੇ ਵਿੱਚ ਨੌਕਰੀ ਵਿੱਚ ਆਉਂਦਾ ਤੇ ਬੁਢਾਪੇ ਵੇਲੇ ਰਿਟਾਇਰ ਹੁੰਦਾ। ਅਸੀਂ ਮੰਗਦੇ ਕੀ ਆ? ਸਿਰਫ ਆਪਣੇ ਬੁਢਾਪੇ ਦਾ ਸਹਾਰਾ। ਜਦ ਕਿ ਮਾਨ ਸਾਹਿਬ ਆਪ ਕਹਿ ਰਹੇ ਸੀਗੇ ਕਿ ਜਦੋਂ ਵੀ ਅਸੀਂ ਆਵਾਂਗੇ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ।
ਭਾਈ ਜੀ, ਕਿੰਨੀ ਦੇਰ ਤੋਂ ਪੈਨਸ਼ਨਾਂ ਜਿਹੜੀਆਂ ਰੁਕੀਆਂ ਹੋਈਆਂ?
ਦੇਖੋ ਜੀ, 2004 ਤੋਂ ਬਾਅਦ ਜਿਹੜੀ ਭਰਤੀ ਹੋਈ ਆ, ਉਹਦੇ ਵਾਸਤੇ ਸੈਂਟਰ ਵੱਲੋਂ ਇੱਕ ਸਕੀਮ ਜਿਹੜੀ ਲਾਗੂ ਕੀਤੀ ਗਈ ਕਿ ਸਟੇਟ ਦੀ ਸਕੀਮ ਆ, ਉਹ ਲਾਗੂ ਕਰੇ ਜਾਂ ਨਾ ਕਰੇ। ਠੀਕ ਆ ਜੀ, ਸਾਡੀਆਂ ਸਟੇਟਾਂ ਹੈਗੀਆਂ ਕੁਝ ਭਾਰਤ ਦੀਆਂ ਜਿੱਥੇ ਪੁਰਾਣੀ ਪੈਨਸ਼ਨ ਲਾਗੂ ਆ। ਹੁਣੇ ਨਵੀਂ ਸਰਕਾਰ ਬਣੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਮਾਨਯੋਗ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਜੀ ਨੇ ਆਉਂਦੇ ਸਾਰ ਹੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਆ। ਅਸੀਂ ਉਹਨੂੰ ਕਹਿੰਦੇ ਆ ਕਿ ਤੁਸੀਂ ਕਹਿ ਰਹੇ ਕਿ ਸੈਂਟਰ ਕੋਲ ਪੈਸਾ ਜਾ ਰਿਹਾ, ਤੁਸੀਂ ਨਵੀਂ ਭਰਤੀ ਤੇ ਲਾਗੂ ਕਰੋ। ਨਵੀਂ ਭਰਤੀ ਕਿੰਨੀ ਕੀਤੀ ਪੰਜਾਬ ਸਰਕਾਰ ਨੇ? ਇੰਨੇ ਵਾਅਦੇ ਕਰ ਰਹੀ ਆ ਕਿ ਮੈਂ ਨਵੀਂ ਭਰਤੀ ਕੀਤੀ ਆ, ਲਾਗੂ ਕਰੋ। ਆ ਸਾਰੇ ਮੁਲਾਜ਼ਮ ਸਾਥੀ ਐਨਪੀਐਸ ਆ, ਇਹਨਾਂ ਨਾਲ ਵਾਅਦਾ ਕਰਕੇ ਆਏ ਸੀ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜੀ, ਮੈਂ ਹਰ ਸਮੱਸਿਆ ਜਾਣਦਾ ਅਧਿਆਪਕਾਂ ਦੀ। ਹੁਣ ਕਿੱਥੇ ਆ? ਅਸੀਂ ਕੋਈ ਨਵੀਂ ਮੰਗ ਨਹੀਂ ਮੰਗ ਰਹੇ, ਅਸੀਂ ਸਿਰਫ ਆਪਣੀ ਪੁਰਾਣੀ ਮੰਗ ਜਿਹੜੀ ਇਹਨਾਂ ਨੇ ਆਪ ਦੁਹਰਾਈ ਸੀਗੀ ਕਿ ਮੈਂ ਆਉਂਦੇ ਸਾਰ ਹੀ ਪੁਰਾਣੀ ਪੈਨਸ਼ਨ ਲਾਗੂ ਕਰਾਂਗਾ, ਉਹੀ ਅੱਜ ਅਸੀਂ ਇਹਨਾਂ ਨੂੰ ਵਾਅਦਾ ਯਾਦ ਕਰਾਉਣ ਜਾ ਰਹੇ ਹਾਂ ਲੁਧਿਆਣੇ ਵਿਖੇ, ਜਿੱਥੇ ਕਿ ਪੂਰੇ ਪੰਜਾਬ ਦੇ ਮੁਲਾਜ਼ਮ ਆਪਣੀ ਹੱਕੀ ਮੰਗ ਲਈ ਇਕੱਠੇ ਹੋ ਰਹੇ ਆ। ਲੁਧਿਆਣਾ ਪੱਛਮੀ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਲਈ CPF ਕਰਮਚਾਰੀ ਯੂਨੀਅਨ ਅਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਲੋਂ ਸਾਂਝੇ ਤੌਰ ਤੇ ਅੱਜ ਦਾ ਲਕਸ਼ ਜਿਹੜਾ ਐਕਸ਼ਨ ਉਹ ਲਿਖਿਆ ਗਿਆ। ਉਹਦੇ ਵਿੱਚ ਐਲੀਮੈਂਟਰੀ ਟੀਚਰ ਯੂਨੀਅਨ ਦੀਆਂ ਜ਼ਿਲ੍ਹੇ ਜਲੰਧਰ ਤੋਂ ਲਗਭਗ 20 ਗੱਡੀਆਂ ਉੱਥੇ ਪਹੁੰਚਣਗੀਆਂ ਤੇ ਇਸੇ ਤਰੀਕੇ ਪੂਰੇ ਪੰਜਾਬ ਤੋਂ ਐਲੀਮੈਂਟਰੀ ਟੀਚਰ ਯੂਨੀਅਨ ਦੇ ਝੰਡੇ ਥੱਲੇ ਵੱਡੀ ਗਿਣਤੀ ਵਿੱਚ ਮੁਲਾਜ਼ਮ ਸਾਥੀ ਪਹੁੰਚਣਗੇ। ਇੱਕ ਚੇਤਾਵਨੀ ਅੱਜ, ਜੇਕਰ ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰਦੇ ਤਾਂ ਲਗਾਤਾਰ ਤਿੱਖੇ ਸੰਘਰਸ਼ ਕੀਤੇ ਜਾਣਗੇ, ਜਿਹਦੀ ਸਮੁੱਚੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਜੂਤ ਦੇ ਲੋਕਾਂ ਦੀ।
ਕਿੰਨੇ ਕਿੰਨੇ ਟੀਚਰ ਇੱਥੋਂ ਦੇ ਇਕੱਠੇ ਹੋ ਕੇ ਜਾ ਰਹੇ ਆ?
ਦੇਖੋ ਜੀ, ਘੱਟੋ ਘੱਟ ਸਾਡੀਆਂ 20 ਗੱਡੀਆਂ ਵਾ ਜੀ, ਜ਼ਿਲ੍ਹੇ ਜਲੰਧਰ ਤੋਂ ਐਲੀਮੈਂਟਰੀ ਟੀਚਰ ਯੂਨੀਅਨ ਦੀਆਂ 20 ਗੱਡੀਆਂ, ਘੱਟੋ ਘੱਟ 100 ਤੋਂ 150 ਮੁਲਾਜ਼ਮ ਸਾਡਾ ਹੋਰ ਵੀ ਆ ਜਾਣਾ, ਆਪਣੇ ਸਾਧਨਾਂ ਦੇ ਲੋਕੀ ਜਾ ਰਹੇ ਆ। 20 ਗੱਡੀਆਂ ਜਿਹੜੀਆਂ ਅਸੀਂ ਗਿਣੀਆਂ, ਨਿਰੋਲ ਗੱਡੀਆਂ ਜਿਹੜੀਆਂ ਸਾਡੀਆਂ ਜਾ ਰਹੀਆਂ, ਹਰ ਜ਼ਿਲ੍ਹੇ ਦੇ ਹਰ ਬਲਾਕ ਤੋਂ, ਸ਼ਹਿਰੀ ਬਲਾਕ ਤੋਂ 10 ਗੱਡੀਆਂ ਸਾਡੀਆਂ ਜਾ ਰਹੀਆਂ ਜੀ ਅੱਜ।
ਕਿਹੜੀ ਜਗ੍ਹਾ ਜਾ ਰਹੇ ਹੋ?
ਅਸੀਂ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਝੰਡਾ ਮਾਰਚ ਕਰਨਾ ਜੀ ਅੱਜ ਆ ਕੇ।
ਇਹ ਝੰਡਾ ਮਾਰਚ ਲੁਧਿਆਣਾ ਪੱਛਮੀ ਦਾ ਇੱਕ।
ਲੁਧਿਆਣਾ ਪੱਛਮੀ ਜਿੱਥੇ ਬਾਈ ਇਲੈਕਸ਼ਨ ਹੋ ਰਿਹਾ, ਉੱਥੇ ਝੰਡਾ ਮਾਰਚ ਕੀਤਾ ਜਾਵੇਗਾ। ਜੇਕਰ ਸਾਡੀ ਮੰਗ ਪੂਰੀ ਨਹੀਂ ਹੁੰਦੀ ਤਾਂ ਬਹੁਤ ਤਿੱਖੇ ਸੰਘਰਸ਼ ਕੀਤੇ ਜਾਣਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇ।
ਜੇਕਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਕੀ ਅੱਗੋਂ ਦੀ ਕੀ ਕਾਰਵਾਈ?
ਦੇਖੋ ਜੀ, ਅਗਲੇ ਸੰਘਰਸ਼ ਲਗਾਤਾਰ ਉਲੀਕੇ ਜਾਣਗੇ ਜਿੰਨਾ ਚਿਰ ਸਾਡੀ ਮੰਗ ਪੂਰੀ ਨਹੀਂ ਹੁੰਦੀ। ਪੈਨਸ਼ਨ ਪੰਜਾਬ ਸਰਕਾਰ ਕਹਿ ਰਹੀ ਆ ਜਾਂ ਸੈਂਟਰ ਗਵਰਨਮੈਂਟ ਕਹਿੰਦੇ ਆ ਕਿ ਪੁਰਾਣੀ ਪੈਨਸ਼ਨ ਬਹੁਤ ਵਧੀਆ। ਜੇ ਪੁਰਾਣੀ ਪੈਨਸ਼ਨ ਵਧੀਆ ਤਾਂ ਫਿਰ ਮਾਨਯੋਗ ਐਮਐਲਏ ਸਾਹਿਬ, ਮੰਤਰੀ ਸਾਹਿਬ ਆਪਣੇ ਤੇ ਲਾਗੂ ਕਿਉਂ ਨਹੀਂ ਕਰਦੇ? ਜਿਹੜੇ 2004 ਤੋਂ ਬਾਅਦ ਐਮਐਲਏ ਜਾਂ ਮੰਤਰੀ ਆ ਜਾਂ ਐਮਪੀ ਆ, ਆਪਣੇ ਤੇ ਲਾਗੂ ਕਰਕੇ ਦੇਖਣ ਤਾਂ ਸਹੀ। ਸਾਥੀ ਜੀ, 5 ਤੋਂ 6000 ਰੁਪਈਆ ਸਿਰਫ ਪੈਨਸ਼ਨ ਮਿਲ ਰਹੀ ਆ ਜੀ। ਮੁਲਾਜ਼ਮ ਆਪਣੇ 25 30 ਸਾਲ ਨੌਕਰੀ ਤੇ ਦੇ ਰਿਹਾ ਜਵਾਨੀ ਦੇ ਵਿੱਚ। ਪਰ ਜਵਾਨੀ 'ਚ ਅਸੀਂ ਐਸੇ ਹੀ ਸਿਰਫ ਆਪਣੇ ਬੁਢਾਪੇ ਦਾ ਸਹਾਰਾ ਮੰਗ ਰਹੇ ਆ ਇਹਨਾਂ ਕੋਲੋਂ, ਹੋਰ ਕੁਝ ਨਹੀਂ ਮੰਗਦੇ, ਜੋ ਕਿ ਇੱਕ ਮੁਲਾਜ਼ਮ ਦਾ ਹੱਕ ਵਾ, ਇਹ ਪੰਜਾਬ ਸਰਕਾਰ ਨੂੰ ਦੇਣਾ ਹੀ ਪਵੇਗਾ। ਜੇਕਰ ਜਿਸ ਤਰੀਕੇ ਨਾਲ ਇਹਨਾਂ ਮੰਨਿਆ ਸੀ ਉਸ ਤਰੀਕੇ ਨਾਲ ਲਾਗੂ ਕਰ ਦੇਵੇ, ਨਹੀਂ ਤਾਂ ਸੰਘਰਸ਼ ਲਗਾਤਾਰ ਕੀਤੇ ਜਾਣਗੇ। ਜੇ ਮੁਲਾਜ਼ਮ ਵੋਟਾਂ ਪਾ ਕੇ ਸਰਕਾਰ ਲਿਆ ਸਕਦੇ ਆ ਤੇ ਵੋਟਾਂ ਪਾ ਕੇ ਲਾਹ ਵੀ ਸਕਦੇ ਆ।
ਇਹਨਾਂ ਨੇ ਜਦੋਂ ਭਗਵੰਤ ਮਾਨ ਜੀ 4 ਸਾਲ ਪਹਿਲਾਂ ਆਏ ਆ, ਉਦੋਂ ਇਹਨਾਂ ਨੇ ਵਾਅਦਾ ਕੀਤੇ ਸੀਗੇ?
ਦੇਖੋ ਜੀ, ਜਦੋਂ ਇਲੈਕਸ਼ਨ ਸੱਤਾ ਵਿੱਚ ਸਰਕਾਰ ਨਹੀਂ ਸੀ ਹੈਗੀ, ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਆ, ਉਦੋਂ ਆ ਕੇ ਮਾਨਯੋਗ ਜਿਹੜੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਮੈਂ ਤੁਹਾਨੂੰ ਵੀਡੀਓ ਦਿਖਾ ਦੂੰ, ਫੋਟੋਆਂ ਦਿਖਾ ਦਿੰਦਾ ਜੀ, ਪਟਿਆਲੇ ਰੈਲੀ ਤੇ ਬੈਠੇ ਆ ਆਪ ਅੱਗੇ ਸਟੇਜ ਤੇ, ਤੇ ਆਪ ਉੱਥੇ ਬੋਲ ਰਹੇ ਆ ਕਿ ਸਾਡੀ ਸਰਕਾਰ ਲਿਆਓ, ਅਸੀਂ ਆਉਂਦੇ ਸਾਰ ਪੁਰਾਣੀ ਪੈਨਸ਼ਨ ਲਾਗੂ ਕਰ ਦੇਵਾਂਗੇ। ਜਿੰਨੇ ਵੀ ਉਹਦੇ ਮੰਤਰੀ ਸਾਹਿਬ ਆ, ਐਮਐਲਏ ਸਾਹਿਬ ਆ, ਤੁਸੀਂ ਨਿੱਜੀ ਤੌਰ ਤੇ ਇਕੱਲੇ ਇਕੱਲੇ ਨੂੰ ਜਾ ਕੇ ਪੁੱਛ ਲਓ, ਉਹਨਾਂ ਨੇ ਵਾਅਦਾ ਕੀਤਾ ਕਿ ਨਹੀਂ ਕੀਤਾ। ਸਾਨੂੰ ਕੋਈ ਸ਼ੌਕ ਨਹੀਂ ਧਰਨੇ ਮੁਜ਼ਾਹਰੇ ਕਰਨ ਦਾ, ਤੇ ਇਹਨਾਂ ਨੇ ਵਾਅਦਾ ਕੀਤਾ ਸੀ ਪੂਰਾ ਕਰਨ, ਜਾਂ ਤਾਂ ਵਾਅਦੇ ਕਰਨ ਨਾ। ਜੇ ਜਨਤਾ ਦੇ ਵਾਅਦੇ ਪੂਰੇ ਨਹੀਂ ਕਰਨੇ ਤਾਂ ਸਰਕਾਰਾਂ ਵਾਅਦੇ ਕਿਉਂ ਕਰਦੀਆਂ?
ਮੁਲਾਜ਼ਮ ਜ਼ਿੰਦਗੀ ਕਹਿ ਦਈਏ ਕਿ ਅੱਧੀ ਤੋਂ ਵੱਧ ਜ਼ਿੰਦਗੀ ਆਪਣੇ ਡਿਪਾਰਟਮੈਂਟ ਦੇ ਲੇਖੇ ਲਾ ਦਿੰਦਾ।
ਉਹ ਪੁਰਾਣੀ ਪੈਨਸ਼ਨ ਬਹਾਲ ਕਰਨ ਬਾਰੇ ਆ। ਜਿਸ ਤਰ੍ਹਾਂ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਤਰਸੇਮ ਲਾਲ ਜੀ ਨੇ ਹੁਣੇ ਦੱਸਿਆ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਵੀ ਕਿਤੇ ਧਰਨੇ ਮੁਜ਼ਾਹਰੇ ਵਿੱਚ ਜਾਂਦੇ ਸੀ, ਸਾਨੂੰ ਇਸ ਗੱਲ ਤੇ ਮਾਣ ਇਸ ਤਰ੍ਹਾਂ ਸੀ ਕਿ ਇਹ ਕਹਿੰਦੇ ਸੀ ਕਿ ਅਸੀਂ ਆਪ ਧਰਨੇ ਮੁਜ਼ਾਹਰਿਆਂ ਵਿੱਚੋਂ ਨਿਕਲੀ ਸਰਕਾਰ ਆ। ਪਰ ਜਦੋਂ ਦੀ ਇਹ ਸਰਕਾਰ ਬਣੀ ਏ, ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕਰਕੇ ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲਈ ਗਈ, ਜਦ ਕਿ ਇਹਨਾਂ ਤੋਂ ਬਾਅਦ ਆਈਆਂ ਸਰਕਾਰਾਂ ਨੇ ਵੱਖ-ਵੱਖ ਪ੍ਰਦੇਸ਼ਾਂ ਦੇ ਵਿੱਚ ਜਿਹੜੀ ਪੁਰਾਣੀ ਪੈਨਸ਼ਨ ਹੈ ਉਹਨੂੰ ਬਹਾਲ ਕਰ ਦਿੱਤਾ ਹੈ, ਪਰ ਪੰਜਾਬ ਵਿੱਚ ਹਾਲੇ ਇਸ ਦੀ ਕੋਈ ਵੀ ਆਸ ਸਾਨੂੰ ਦਿਖਾਈ ਨਹੀਂ ਦੇ ਰਹੀ। ਸੋ ਅੱਜ ਅਸੀਂ ਦੁਖੀ ਹੋ ਗਏ ਸਾਰੇ NPS ਤੋਂ ਜਿਹੜੇ ਪੀੜਤ ਮੁਲਾਜ਼ਮ ਨੇ, ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਇੱਕ ਮੁਲਾਜ਼ਮ ਆਪਣੀ ਉਮਰ ਦਾ ਬਹੁਤ ਲੰਮਾ ਸਮਾਂ ਜਿਹੜਾ ਉਹ ਆਪਣੀ ਜੋਬ ਨੂੰ ਦਿੰਦਾ, ਸਰਕਾਰ ਨੂੰ ਦਿੰਦਾ, ਪ੍ਰਸ਼ਾਸਨ ਨੂੰ ਦਿੰਦਾ। ਪਰ ਬੜਾ ਦੁੱਖ ਹੁੰਦਾ ਹੈ ਕਿ ਸਾਡੇ ਸਾਥੀ ਜਿਹੜੇ ਆ ਉਹ ਕੋਈ 6000 ਦੇ ਰਿਟਾਇਰ ਹੋ ਰਿਹਾ, ਕੋਈ 3400 ਦੇ ਰਿਟਾਇਰ ਹੋ ਰਿਹਾ। ਈਵਨ ਜੋਬ ਤੋਂ ਬਾਅਦ ਉਹ ਛੋਟੇ-ਮੋਟੇ ਕੰਮ ਕਰਨ ਲਈ ਜਿਹੜੇ ਆ ਮਜਬੂਰ ਹੁੰਦੇ ਪਏ ਆ। ਸੋ ਅੱਜ ਅਸੀਂ ਸਾਰੇ ਇਕੱਠੇ ਹੋਏ ਆ। ਅੱਜ ਬਾਈ ਇਲੈਕਸ਼ਨ ਜਿਹੜਾ ਕਿ ਲੁਧਿਆਣੇ ਵਿੱਚ ਹੋ ਰਿਹਾ ਹੈ, ਅਸੀਂ ਉੱਥੇ ਜਾ ਰਹੇ ਆ। ਉੱਥੇ ਜਾ ਕੇ ਮਾਨ ਸਰਕਾਰ ਦੀਆਂ ਜਿਹੜੀਆਂ ਪੋਲ ਖੋਲ ਨੀਤੀਆਂ ਨੇ, ਉਹ ਜਨਤਾ ਨੂੰ ਉਹਦੇ ਨਾਲ ਹੀ ਜੋੜਦੇ ਪਏ ਆ। ਜਨਤਾ ਨੂੰ ਇਹ ਦੱਸਦੇ ਪਏ ਆ ਕਿ ਦੇਖੋ, ਸਰਕਾਰ ਕਹਿ ਕੀ ਰਹੀ ਹੈ ਤੇ ਕਰ ਕੀ ਰਹੀ ਹੈ। ਸਰਕਾਰ ਵੱਡੇ ਵੱਡੇ ਜਿਹੜੇ ਪੈਸੇ ਲਾ ਕੇ ਇਸ਼ਤਿਹਾਰਬਾਜ਼ੀ ਕਰ ਰਹੀ ਹੈ ਕਿ ਅਸੀਂ ਮੁਲਾਜ਼ਮਾਂ ਦੀਆਂ ਸਾਰੀਆਂ ਲਗਭਗ ਮੰਗਾਂ ਮੰਨ ਲਈਆਂ, ਪਰ ਤੁਸੀਂ ਦੇਖ ਸਕਦੇ ਹੋ ਆ ਮੁਲਾਜ਼ਮ ਇੰਨੀ ਧੁੱਪ ਦੇ ਵਿੱਚ ਇੱਥੇ ਖੜੇ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਮਜਬੂਰ ਨੇ ਕਿ ਸਰਕਾਰ ਜਿਹੜੀ ਹੈ ਉਹ ਆਪਣੇ ਵਾਅਦੇ ਪੂਰੇ ਕਰੇ। ਜੋ ਆਪਣੇ ਵਾਅਦੇ ਪੂਰੇ ਨਹੀਂ ਕਰਦੀ ਤੇ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵੱਧ ਜਿਹੜਾ ਪ੍ਰਚੰਡ ਰੋਹ ਜਿਹੜਾ ਹੈਗਾ ਮੁਲਾਜ਼ਮਾਂ ਦਾ, ਉਹ ਸਰਕਾਰ ਨੂੰ ਦੇਖਣ ਨੂੰ ਮਿਲੇਗਾ। ਤੇ ਅਸੀਂ ਫਿਰ ਇੱਕ ਵਾਰੀ ਦੁਬਾਰਾ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ ਕਿ ਆਪਣੇ ਜਿਹੜੇ ਵਾਅਦੇ ਆ ਉਹ ਪੂਰੇ ਕਰੋ, ਸਾਨੂੰ ਇਸ ਤਰ੍ਹਾਂ ਸੰਘਰਸ਼ ਦੇ ਵਿੱਚ ਜਿਹੜਾ ਆਉਣ ਲਈ ਮਜਬੂਰ ਨਾ ਕਰੋ। ਅਸੀਂ ਸਾਰੇ ਅਧਿਆਪਕ ਸਾਥੀ ਆ, ਸਾਡੇ ਹੱਥਾਂ ਵਿੱਚ ਕਲਮਾਂ ਚੰਗੀਆਂ ਲੱਗਦੀਆਂ ਨੇ, ਪਰ ਸਾਡੇ ਹੱਥਾਂ ਵਿੱਚ ਜਿਹੜੇ ਆ ਇਹ ਇਹੋ ਜਿਹੇ ਪੋਸਟਰ, ਇਹੋ ਜਿਹੀ ਨਾਅਰੇਬਾਜ਼ੀ ਕਰਨ ਲਈ ਸਾਨੂੰ ਮਜਬੂਰ ਨਾ ਕਰਨ। ਤੇ ਸਾਡੀਆਂ ਵੱਧ ਤੋਂ ਵੱਧ ਜਿਹੜੀ ਮੰਗ ਏ ਉਹ ਸਾਰੇ NPS ਸਾਥੀਆਂ ਦੀ, ਮੁਲਾਜ਼ਮਾਂ ਦੀ ਮੰਗ ਏ। ਜ਼ਰੂਰੀ ਨਹੀਂ ਕਿ ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਏ, ਬਾਕੀ ਸਾਰੇ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਵਿੱਚ ਵੀ ਜਿੰਨੇ ਸਾਡੇ ਮੁਲਾਜ਼ਮ ਨੇ ਉਹ ਸਾਰੇ ਸਾਥੀ ਅੱਜ ਸਾਡੇ ਨਾਲ ਨੇ। ਸਾਰਾ ਅੱਜ ਮੁਲਾਜ਼ਮਾਂ ਦਾ ਜਿਹੜਾ ਹੜ੍ਹ ਏ ਉਹ ਤੁਸੀਂ ਲੁਧਿਆਣੇ ਵਿੱਚ ਬਾਈ ਇਲੈਕਸ਼ਨ ਦੇ ਵਿੱਚ ਲੁਧਿਆਣਾ ਪੱਛਮੀ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਅਸੀਂ ਸਾਰੇ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਪੁਰਾਣੀ ਪੈਨਸ਼ਨ ਬਹਾਲੀ ਹੈ ਸਾਡੀ, ਉਹਨੂੰ ਲਾਗੂ ਕੀਤਾ ਜਾਵੇ, ਇਹਦਾ ਨੋਟੀਫਿਕੇਸ਼ਨ ਪੂਰਨ ਤੌਰ ਤੇ ਜਿਹੜਾ ਹੈਗਾ ਉਹ ਕੀਤਾ ਜਾਵੇ, ਸਾਡੇ NPS ਖਾਤੇ ਜਿਹੜੇ ਆ ਉਹ ਬੰਦ ਕੀਤੇ ਜਾਣ, ਸਾਨੂੰ ਜਿਹੜਾ ਹੈਗਾ GPF ਖਾਤਿਆਂ ਦੇ ਵਿੱਚ ਨਾਲ ਜੋੜਿਆ ਜਾਵੇ। ਇਹਦੇ ਵਿੱਚ ਸਰਕਾਰ ਦਾ ਵੀ ਇੱਕ ਭਲਾ ਹੈ, ਸਰਕਾਰ ਦਾ ਵੀ ਇੱਕ ਫਾਇਦਾ, ਜਦ ਕਿ ਅਸੀਂ ਯੂਨੀਅਨ ਦੇ ਤੌਰੋਂ ਕਾਫੀ ਵਾਰੀ ਸਰਕਾਰ ਨੂੰ ਇਹ ਸਮਝਾ ਵੀ ਚੁੱਕੇ ਹਾਂ ਕਿ ਜਿਹੜੀ ਸਾਡੀ ਐਨਪੀਐਸ ਦੀ ਕਟੌਤੀ ਕੀਤੀ ਜਾ ਰਹੀ ਹੈ, ਜੇ ਉਹ ਸਰਕਾਰ ਦੇ ਕੋਲ ਜਾਂਦੀ ਹੈ, ਉਹਦੇ ਵਿੱਚ ਸਰਕਾਰ ਨੂੰ ਵੀ ਫਾਇਦਾ ਹੈਗਾ, ਸਰਕਾਰ ਨੂੰ ਵੀ ਇੱਕ ਲਮਸਮ ਜਿਹੜੀ ਅਮਾਉਂਟ ਹੈ ਉਹ ਕਰੋੜਾਂ ਰੁਪਇਆਂ ਦੇ ਵਿੱਚ ਮਿਲ ਸਕਦੀ ਹੈ। ਪਰ ਸਰਕਾਰ ਜਿਹੜੀ ਹੈ ਉਹ ਕੁੰਭਕਰਨ ਦੀ ਨੀਂਦ ਸੋ ਚੁੱਕੀ ਹੈ। ਤੁਸੀਂ ਦੇਖਦੇ ਪਏ ਹੋ ਰੋਜ਼ਾਨਾ ਪੰਜਾਬ ਦੇ ਹਾਲਾਤ ਕੀ ਬਣਦੇ ਜਾ ਰਹੇ ਆ। ਲਾਅ ਐਂਡ ਆਰਡਰ ਦੀ ਆਪਾਂ ਗੱਲ ਕਰ ਲਈਏ, ਸਾਰੇ ਪਾਸੇ ਹੀ ਜਿਹੜੇ ਲੋਕ ਨੇ ਉਹ ਸਰਕਾਰ ਤੋਂ ਦੁਖੀ ਨੇ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਅੱਜ ਮੰਗ ਕਰਦੇ ਹਾਂ ਕਿ ਜਿਹੜੀ ਪੁਰਾਣੀ ਪੈਨਸ਼ਨ ਹੈ ਉਹਨੂੰ ਜਲਦ ਤੋਂ ਜਲਦ ਬਹਾਲ ਕੀਤਾ ਜਾਵੇ, ਤਾਂ ਕਿ ਅਸੀਂ ਜਿਹੜਾ ਹੈ ਹੋਰ ਵਧੀਆ ਢੰਗ ਦੇ ਨਾਲ ਪ੍ਰਸ਼ਾਸਨ ਦੇ ਵਿੱਚ ਜਿੱਥੇ ਵੀ ਸਾਡੀਆਂ ਜ਼ਿੰਮੇਵਾਰੀਆਂ ਨੇ, ਅਸੀਂ ਆਪਣੀ ਡਿਊਟੀ ਨੂੰ ਚੰਗੀ ਤਰੀਕੇ ਨਾਲ ਕਰ ਸਕੀਏ। ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਸਕਦੇ ਹਾਂ, ਪਰ ਸਰਕਾਰ ਨੂੰ ਸਾਡੀ ਇਸ ਮੰਗ ਨੂੰ ਉਚੇਚੇ ਤੌਰ ਤੇ ਜਲਦ ਤੋਂ ਜਲਦ ਜਿਹੜਾ ਪ੍ਰਵਾਨ ਕਰਨਾ ਪਏਗਾ। Thank you ਜੀ, ਧੰਨਵਾਦ ਜੀ, ਮਿਹਰਬਾਨੀ।
ਜਿੱਦਾਂ ਤੁਸੀਂ ਕਿਹਾ ਕਿ ਜਦੋਂ ਭਗਵੰਤ ਮਾਨ ਜੀ ਸੱਤਾ ਵਿੱਚ ਆਏ ਤੇ ਉਹਨਾਂ ਨੇ ਇੱਕ ਜਾਰੀ ਕੀਤਾ ਸੀਗਾ ਨੋਟਿਸ, ਉਹਦੀ ਪੁੱਛ ਪੜਤਾਲ ਕੀਤੀ ਦੁਬਾਰਾ ਤੁਸੀਂ?
ਉਹਨਾਂ ਨੇ ਜੀ ਆਪ ਆ ਕੇ ਫੇਸਬੁੱਕ ਤੋਂ ਲਾਈਵ ਹੋ ਕੇ ਨਵੰਬਰ ਮਹੀਨੇ ਦੇ ਵਿੱਚ ਉਹਨਾਂ ਨੇ, ਭਗਵੰਤ ਮਾਨ ਜੀ ਨੇ ਆਪ ਲਾਈਵ ਹੋ ਕੇ ਕਿਹਾ ਕਿ ਅੱਜ ਜਿਹੜੇ ਪੰਜਾਬ ਦੇ ਸਾਰੇ ਮੁਲਾਜ਼ਮਾਂ ਦੀ ਬਹੁਤ ਦੇਰ ਤੋਂ ਲੰਬੀ ਮੰਗ ਸੀ ਕਿ ਸਾਨੂੰ ਐਨਪੀਐਸ ਤੋਂ ਕੱਢਿਆ ਜਾਵੇ, ਪੁਰਾਣੀ ਪੈਨਸ਼ਨ ਦੇ ਵਿੱਚ ਸਾਨੂੰ ਜੋੜਿਆ ਜਾਵੇ, ਅੱਜ ਅਸੀਂ ਜਿਹੜੀ ਮਾਨ ਸਰਕਾਰ ਏ, ਅਸੀਂ ਆਪਣੇ ਵਾਅਦਾ ਕਰਦੇ ਹਾਂ ਸਾਰੇ ਮੁਲਾਜ਼ਮਾਂ ਨਾਲ ਕਿ ਸਾਰਿਆਂ ਨੂੰ ਅਸੀਂ OPS ਦੇ ਨਾਲ, ਪੁਰਾਣੀ ਪੈਨਸ਼ਨ ਜਿਹੜੀ ਏ ਉਹਦੇ ਨਾਲ ਜੋੜਦੇ ਪਏ ਹਾਂ। ਪਰ ਉਹਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਹਾਲ ਤੱਕ ਵੀ ਜਾਰੀ ਨਹੀਂ ਕੀਤਾ ਗਿਆ। ਉਸ ਨੋਟੀਫਿਕੇਸ਼ਨ ਨੂੰ ਹਾਲ ਤੱਕ ਲਾਗੂ ਨਹੀਂ ਕੀਤਾ ਗਿਆ। ਉਸ ਨੋਟੀਫਿਕੇਸ਼ਨ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਸੋ ਸਾਡੀ ਮੰਗ ਹੈ ਕਿ ਉਹ ਨੋਟੀਫਿਕੇਸ਼ਨ ਨੂੰ ਪ੍ਰੋਪਰ ਤੌਰ ਤੇ ਜਾਰੀ ਕੀਤਾ ਜਾਵੇ ਤੇ ਪੁਰਾਣੀ ਪੈਨਸ਼ਨ ਨਾਲ ਸਾਨੂੰ ਜੋੜਿਆ ਜਾਵੇ।